ਪੰਜਾਬ ਦੇ ਵਿੱਚ ਆਏ ਦਿਨ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ। ਦੱਸ ਦਈਏ ਕਿ ਬਰਗਰ ਦਾ ਆਰਡਰ ਲੇਟ ਹੋਣ ਦੇ ਕਾਰਨ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲ ਗਈਆਂ। ਦੱਸ ਦਈਏ ਕਿ ਅੰਮ੍ਰਿਤਸਰ ਦੇ ਕੱਥੂ ਨੰਗਲ ਟੋਲ ਪਲਾਜ਼ਾ ਦੇ ਨਜ਼ਦੀਕ ਇੱਕ ਰੈਸਟੋਰੈਂਟ ਦੇ ਵਿੱਚ ਗਾਹਕ ਦੇ ਵੱਲੋਂ ਬਰਗਰ ਦਾ ਆਰਡਰ ਦਿੱਤਾ ਹੋਇਆ ਸੀ, ਜਿਸ ਦਾ ਆਰਡਰ ਲੇਟ ਹੋਣ ਦੇ ਕਾਰਨ ਉਸਨੇ ਉੱਥੇ ਕੰਮ ਕਰ ਰਹੇ ਨੌਜਵਾਨ ਨੂੰ ਪੁੱਛਿਆ ਤੇ ਕਿਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਜੋ ਨੌਜਵਾਨ ਰੈਸਟੋਰੈਂਟ ਦੇ ਵਿੱਚ ਕੰਮ ਕਰ ਰਿਹਾ ਸੀ, ਉਸ ਦੇ ਵੱਲੋਂ ਗਾਹਕ ਨੌਜਵਾਨ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋਇਆ, ਜਿਸ ਨੂੰ ਨੇੜਲੇ ਹੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਸਰ ਅ, ਹਾਂਜੀ, ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਜਗਦੀਸ਼ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਪਿੰਡ ਝੰਡਿਆਂ ਦਾ ਜੀ, ਮੌਜੂਦਾ ਸਰਪੰਚ ਵੀ ਹਾਂ ਇਸ ਟਾਈਮ।
ਅੱਛਾ ਜੀ, ਤੇ ਸਰਪੰਚ ਸਾਹਿਬ, ਕੀ ਮਾਮਲਾ ਕੀ ਹੋਇਆ ਜੇ ਤੁਹਾਡਾ ਗੋਲੀ ਚੱਲੀ ਹੈ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਹੋਇਆ ਜੀ, ਉਹ ਬਲਗਨ ਦੇ ਉੱਤੇ ਥੋੜ੍ਹਾ ਜਿਹਾ ਰੇੜਕਾ ਪੈ ਗਿਆ ਸੀ।
ਅੱਛਾ ਜੀ।
ਬਲਗਨ ਉਹ ਆਂਦੇ ਸੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ।
ਹਾਂ। ਅੱਛਾ ਜੀ।
ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਰਗਰ ਨਹੀਂ ਲੈ ਕੇ ਆਇਆ, ਤੇ ਉਹਨੇ ਫੇਰ ਜਾ ਕੇ ਪੁੱਛਿਆ ਵਾ ਕਿ ਸਾਡੇ ਜਿਹੜੇ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ।
ਹੂੰ। ਹੂੰ।
ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ, ਆਰਡਰ ਸਪਲਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁੰਦਾ।
ਹੂੰ।
ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ।
ਹੂੰ।
ਉਸ ਤੋਂ ਬਾਅਦ ਪੰਜ ਮਿੰਟ ਬਾਅਦ ਫੇਰ ਉਹ ਆ- ਆਇਆ ਵੀ ਹੁਣ ਤੇ ਦੇ ਦੇ।
ਅੱਛਾ ਜੀ। ਹੂੰ।
ਉਹ ਫੇਰ ਗਾੜੀਓਂ ਗਲਤ ਬੋਲਿਆ ਉਹਨੂੰ, ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਇੱਦਾਂ ਨਾ ਬੋਲ, ਮੈਨੇਜਰ ਨਾਲ ਸਾਡੀ ਗੱਲ ਕਰਾ, ਆਪੇ ਉਹਦੇ ਨਾਲ ਗੱਲ ਕਰ ਲੈਂਦੇ ਹਾਂ।
ਹੂੰ। ਹੂੰ। ਹੂੰ।
ਉਹ ਆਂਦਾ ਮੈਨੇਜਰ ਮੈਂ ਹੀ ਲੱਗਾ, ਕੋਈ ਮੈਨੇਜਰ ਨਹੀਂ ਹੋਰ, ਮੈਂ ਹੀ ਮੈਨੇਜਰ ਹਾਂ।
ਹੂੰ। ਹੂੰ।
ਤੇ ਇੱਦਾਂ ਹੋਈ ਆ ਤੇ ਮੁੜ ਕੇ ਬਾਅਦ 'ਚ ਉਹਨੇ ਸਾਈਡ 'ਤੇ ਜਾ ਕੇ ਆਪਣੇ ਡੈਡੀ ਨੂੰ ਜਾਂ ਪਤਾ ਨਹੀਂ ਮਾਂ, ਸਾਨੂੰ ਨਹੀਂ ਪਤਾ, ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ।
ਹੂੰ। ਹੂੰ।
ਉਹਨਾਂ ਆਣ ਕੇ ਪੈਲਸ ਦੇ ਅੰਦਰ ਵੜਦਿਆਂ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ, ਚੰਗੇ ਨਹੀਂ ਲੱਗੀਦਾ।
ਹੂੰ।
ਤੇ ਉਹਨੇ ਜਦੋਂ ਫੇਰ ਆਣ ਕੇ ਉਹਨੇ ਚ- ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜ ਮਾਰਤੀ ਆ ਮੁੰਡੇ ਦੇ,
ਹੂੰ।
ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚਲਾਈ ਆ, ਛਾਤੀ ਦੇ ਵਿੱਚ ਵੱਜੀ ਆ, ਉੱਥੋਂ ਤਿਲਕਦੀ ਹੋਈ
ਹੂੰ। ਹੂੰ।
ਅੰਦਰੋਂ ਦੀ ਗਈ ਆ, ਇਹ ਨਹੀਂ ਵੀ ਬਾਹਰੋਂ ਦੀ ਗਈ ਆ।
ਹੂੰ।
ਫਿਰ ਆਪਣਾ ਜਿਹੜਾ
ਬਾਅਦ।
ਬਾਂਹ ਦੇ ਵਿੱਚੋਂ ਦੀ ਲੰਘ ਕੇ ਸਾਰ ਪਾਰ ਹੋਈ ਆ, ਗੋਲੀ ਜਿਹੜੀ ਆ ਨਿਕਲ ਗਈ ਹੈ ਵਿੱਚੋਂ।
ਹੂੰ। ਹੂੰ। ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕੋਈ ਸਾਢੇ ਕੁ ਨੌ ਦੇ ਟਾਈਮ ਦੇ ਕਰੀਬ ਹੈਗੀ ਆ। ਨੌ ਵਜੇ ਆਰਡਰ ਬੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚੱਲਿਆ।
ਹੂੰ। ਕੀ ਕਾ- ਤੁਸੀਂ ਕੀ ਸਮਝਦੇ, ਕਾਰਨ ਕੀ ਹੈ, ਕੀ ਲੱਗ ਕੀ ਉਹ ਕਿਉਂ ਉਹਨਾਂ ਵੱਲ ਚਲਾਇਆ ਅ, ਗੋਲੀ ਚਲਾਈ?
ਉਹ ਗੁੰਡਾਗਰਦੀ ਕਰਦੇ ਆ, ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ, ਬਹੁਤ ਜ਼ਿਆਦਾ ਗੁੰਡਾਗਰਦੀ ਆ।
ਹੂੰ
ਉਹ ਆਪਣਾ ਟੌਰ ਪਾਉਣਾ ਚਾਹੁੰਦਾ ਸੀ ਇਹਨਾਂ ਤੇ, ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਦਬਈਆ।
ਹੂੰ ਕੋਈ ਪਾਰਟੀ ਨਾਲ ਸੰਬੰਧ ਰੱਖਦਾ ਮੁੰਡਾ ਜਿਹਨੇ ਗੋਲੀ ਚਲਾਈ?
ਹਾਂਜੀ,
ਕੋਈ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਇਹਨੇ ਗੋਲੀ ਕੱਲ੍ਹ ਚਲਾਈ?
ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਪਤਾ ਵੀ ਰੱਖਦਾ ਜਾਂ ਨਹੀਂ ਰੱਖਦਾ।
ਹੂੰ
ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ।
ਕੀ ਤੁਸੀਂ ਕੀ ਕਾਰਨ ਕੀ ਸਮਝਦੇ ਹੋ, ਕਿ ਲੱਗਦਾ ਕਿ ਇੱਕ ਸਮਝਾਉਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ? ਕੀ ਕਾਰਨ ਕੀ ਸਮਝਦੇ, ਕੋਈ ਪ- ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਇਹਦੇ ਵਿੱਚ?
ਨਹੀਂ ਨਹੀਂ, ਵੇਖੋ, ਪੁਰਾਣੀ ਰੰਜਿਸ਼ ਕੋਈ ਨਹੀਂ, ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ, ਉੱਦਾਂ ਨਹੀਂ ਕੁਛ ਵੀ ਹੋਇਆ।
ਤੇ ਹੁਣ ਪੁਲਿਸ ਆਈ ਹੈ, ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਜੀ?
ਵੇਖੋ, ਪੁਲਿਸ ਵੇਖੋ ਆਪਣੀ ਕਾਰਵਾਈ ਕਰਨ ਰਹੀ ਆ, ਸਾਨੂੰ ਉੱਦਾਂ ਵਿਸ਼ਵਾਸ ਹੈ ਉਹਨਾਂ 'ਤੇ ਕਿ ਕਾਰਵਾਈ ਸਹੀ ਕਰੂਗੀ।
ਹੂੰ ਹੂੰ ਤੁਸੀਂ ਕੌ- ਕ- ਅਹ ਸਰਪੰਚ ਹੋ, ਕਿਹੜੀ ਪਾਰਟੀ ਤੋਂ ਸਰਪੰਚ ਹੋ ਤੁਸੀਂ?
ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉੱਦਾਂ ਹੀ ਹਾਂ ਹਾਂ, ਅਸੀਂ ਨਹੀਂ ਪਾਰਟੀਆਂ ਸੰਬੰਧ ਰੱਖਦੇ।
ਇੰਡੀਪੈਂਡੈਂਟ ਜਿੱਤੇ, ਇੰਡੀਪੈਂਡੈਂਟ ਜਿੱਤੇ ਸੀਗੇ। ਤੇ ਕੀ ਹੁਣ ਮੰਗ ਕੀ ਕਰਦੇ ਹੋ? ਪੰਜਾਬ 'ਚ ਜੋ ਹਾਲਾਤ ਨੇ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਗੋਲੀ ਚੱਲਣ ਦੀ ਬਾਤ ਹੈ, ਸ਼ਰੇਆਮ ਗੋਲੀ ਚੱਲੀ ਹੈ, ਕੀ ਕੀ ਸਮਝਦੇ ਹੋ ਪੰਜਾਬ 'ਚ ਕਿਸ ਤਰ੍ਹਾਂ?
ਅਸੀਂ ਤੇ ਮੁੱਖ ਮੰਤਰੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਵਾਰਦਾਤਾਂ 'ਤੇ ਠੱਲ ਪਾਉਣੀ ਚਾਹੀਦੀ ਆ, ਇਹੋ ਜਿਹੇ ਬਦਮਾਸ਼ਾਂ ਤੋਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਹੂੰ ਕੀ ਲੱਗਦਾ ਸੀਸੀਟੀਵੀ ਹੋਏਗੀ ਉਹ ਤਾਂ ਸੀਸੀਟੀਵੀ ਕੱਢਣੀ ਚਾਹੀਦੀ ਹੈ, ਜਿਹੜੀ ਮੌਕੇ ਦੀ ਵੀਡੀਓ ਉਹ ਕੱਢਣੀ ਚਾਹੀਦੀ ਤਾਂ ਜੋ ਪਤਾ ਲੱਗ ਸਕੇ ਗਲਤੀ ਗਲਤੀ ਕਿਸ ਦੀ ਹੈ।
ਉਹ ਕੱਢ ਲੈਂਦੀ ਹੈ ਜੀ ਐਸ ਐਸ ਸਾਹਿਬ ਨੇ, ਕੱਢ ਲੈਂਦੀ ਹੈ ਜੀ।
ਅੱਛਾ, ਕੱਢ ਲੈਂਦੀ ਹੈ। ਤੇ ਹੁਣ ਐਸਐਚਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊ।
ਉਹਦੇ ਵਿਸ਼ਵਾਸ ਪੂਰਾ ਦਿਵਾਉਣ ਡੇ ਜੀ ਸਾਨੂੰ।
ਅੱਛਾ ਜੀ।
ਗਾੜੀ ਵੇਖੋ ਜੋ
ਤੇ ਹਾਲਾਤ ਕਿਸ ਤਰ੍ਹਾਂ ਦੇ ਬੱਚੇ ਦੇ ਹੁਣ?
ਬੱਚੇ ਦੇ ਹਾਲਾਤ ਤੇ ਕੱਲ੍ਹ ਤੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ,
ਹੂੰ
ਅੱਜ ਕੋਲ ਠੀਕ ਹੈ, ਹੁਣ ਮੋੜ ਪਿਆ ਵਾ।
ਬਾਪ ਹੋ ਤੁਸੀਂ, ਕੀ ਲੱਗਦਾ ਕਿ ਕਦੀ ਸੋਚਿਆ ਸੀਗਾ ਕਿ ਬਰਗਰ ਦੀ ਲੜਾਈ ਇੱਥੇ ਤੱਕ ਪਹੁੰਚ ਜਾਏਗੀ? ਉਹ
ਇਹ ਗੱਲ ਕਦੀ ਸੋਚੀ ਨਹੀਂ ਸੀ, ਇੱਥੋਂ ਤੱਕ ਪਹੁੰਚਿਆ ਨਹੀਂ।
ਹੂੰ ਕੱਲਾ ਕੱਲਾ ਬੇਟਾ ਤੁਹਾਡਾ?
ਘਰ ਇਹ ਦੋ ਕਾਕੇ ਆ,
ਨਹੀਂ, ਦੋ। ਦੋ ਕਾਕੇ। ਤੇ ਹੁਣ ਘਰ 'ਚ ਅ, ਜਾਂ ਮਦਰ ਜਾਂ ਕੋਈ ਹੈਗਾ ਹੋਰ, ਕੌਣ ਕੌਣ ਪਰਿਵਾਰ 'ਚ ਜੀ?
ਗੁੱਡੀਆਂ ਹੀ ਦੋ ਵਿਆਹਤੀਆਂ ਵਾ, ਬਾਕੀ ਘਰ ਦੇ ਉਹਦੇ ਬੱਚੇ ਆ, ਬੱਚਾ ਉਹਦਾ ਇੱਕ।
ਕੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ ਹੈ?
ਵੇਖੋ, ਅਸੀਂ ਤੇ ਪਹਿਲਾਂ ਵੀ ਮੰਗ ਕਰਨੇ ਤੇ ਹੁਣ ਵੀ ਆਨੇ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ,
ਹੂੰ
ਇਹਦੇ ਨੱਥ ਪੈਣੀ ਚਾਹੀਦੀ ਆ।
ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ।
ਜੀ।
ਹਾਂ, ਜੋ ਪੰਜਾਬ ਦੇ ਹਾਲਾਤ ਹੋਣ ਡਏ ਆ, ਬਹੁਤ ਨਾਜ਼ੁਕ ਹੋਣ ਡਏ ਆ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਖਾਸ ਕਰਕੇ।
ਹੂੰ ਠੀਕ ਹੈ। ਤੁਸੀਂ ਬਾਪੂ ਜੀ ਬੋਲੋ ਕੁਝ ਮਾੜਾ ਜਿਹਾ। ਹਾਂਜੀ, ਕੀ ਨਾਮ ਜੀ ਬਾਪੂ ਜੀ?
ਸੁਰਿੰਦਰ ਸਿੰਘ।
ਬਾਪੂ ਜੀ, ਜਿਹੜੀ ਕੱਲ ਗੋਲੀ ਚੱਲੀ ਆ, ਕੀ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਘਟਨਾ, ਕੁਝ ਪਤਾ ਲੱਗਾ ਜੀ?
ਘਟਨਾ ਪਤਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਚੀਜ਼ ਮੰਗੀ ਉਹਨਾਂ ਕੋਲ ਖਾਣ ਵਾਲੀ, ਤੋਂ ਖਾਣ ਤੋਂ ਉੱਤੇ ਹੀ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਸੀ, ਉਹ ਹੀ ਆਣ ਕੇ ਉਹ ਲੱਗਾ ਵਿੱਚ ਕਰਦਾ, ਨੌਕਰੀ ਕਰਦਾ।
ਖਾਣ ਵਾਲੀ ਬਰਗਰ ਵਗੈਰਾ। ਹਾਂਜੀ। ਹਾਂਜੀ। ਅੱਛਾ ਜੀ।
ਉਹ ਕਰਦੇ ਉਹ ਮੰਗਿਆ ਹੁਣ ਆਰਡਰ ਮੰਗਿਆ ਸੀ ਵੀ ਆਹ ਆਰਡਰ ਤੇ ਉੱਥੇ ਆ ਤਿੰਨ ਮਿੰਟ ਦਾ ਆਰਡਰ ਸਿਰਫ ਚੀਜ਼ ਜਿਹੜੀ ਭੁਗਤਾਉਣ ਦਾ।
ਹਾਂਜੀ।
ਵੱਧ ਤੋਂ ਪੰਦਰਾਂ ਵੀਹ ਮਿੰਟ ਹੋ ਚੁੱਕੇ ਸੀ।
ਹਾਂਜੀ।
ਪੰਦਰਾਂ ਵੀਹਾਂ ਮਿੰਟਾਂ ਬਾਅਦ ਆਣ ਕੇ ਉਹ ਬੱਚੇ ਨੇ ਆਖਿਆ ਵੀ ਤੂੰ ਵੀ ਆਰਡਰ ਨਹੀਂ ਭ- ਭੇਜਿਆ। ਤੇ ਉਹ ਆਰਡਰ ਭੇਜਣ ਤੋਂ ਆਂਦਾ ਤੂੰ ਕੌਣ ਆ?
ਹੂੰ
ਅਸੀਂ ਨੱਥ ਪਾਉਣ ਜਾਣਦੇ ਆ।
ਹੂੰ
ਤੇ ਉਹ ਮੁੜ ਕੇ ਬਾਅਦ ਵਿੱਚ ਉਹਨੇ ਆਖਿਆ ਤੂੰ ਮੈਨੇਜਰ ਨਾਲ ਸਾਡੀ ਗੱਲ ਕਰਾ, ਜੇ ਤੂੰ ਹੁਣ ਨਹੀਂ ਜਾਣਦਾ ਤਾਂ ਮੈਨੇਜਰ ਨਾਲ ਗੱਲ ਕਰਾ।
ਹੂੰ
ਆਂਦਾ ਮੈਨੇਜਰ ਮੈਂ ਆ, ਮੈਨੇਜਰ ਹੋਰ ਤੋਂ ਥੋੜ੍ਹਾ ਕੋਈ ਆ, ਮੈਨੇਜਰ ਤੂੰ ਕੀ ਆਖਣਾ ਵਾ, ਮੈਂ ਮੈਨੇਜਰ ਵਾਂ, ਨਹੀਂ ਆ ਇੱਕ ਇੱਕ ਅਸੀਂ ਨਹੀਂ ਕਰਾਉਣਾ।
ਹੂੰ ਹੂੰ ਹੂੰ
ਉਹ ਉੱਥੇ ਮਾੜਾ ਮੋਟਾ ਉਹ ਫਿਰ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਊਗੀ, ਕਿਉਂ ਮੌਕਾ ਤੇ ਅਸੀਂ ਹੈ ਨਹੀਂ ਗੇ, ਜੇ ਸੁਣ ਕੇ ਸੁਣਾਏ ਤੁਸੀਂ ਸੁਣੀ ਤਾਂ ਹੀ ਗੱਲ ਆ ਜਿਹੜੀ ਉਹ ਆ।
ਹੂੰ ਅੱਛਾ ਜੀ। ਤੇ ਫਿਰ ਉਸ ਤੋਂ ਬਾਅਦ ਗੋਲੀ ਕਿਹਨੇ ਚਲਾਈ ਹੈ ਜੀ ਉੱਥੇ ਫਿਰ?
ਹਾਂਜੀ, ਉਹ ਗੋਲੀ ਕੇਵਲ ਸਿੰਘ ਕੋ ਵਰਿਆਮ ਦਾ, ਉਹ ਅੱਗੇ ਵੀ ਦੱਸਦੇ ਆ ਵੀ ਅੱਗੇ ਵੀ ਉਹਨੇ ਚਲਾਈ ਸੀ
ਅੱਛਾ ਜੀ। ਹਾਂ
ਵਧੀਆ।
ਮ- ਉਹ ਵਰਿਆਮ ਪਿੰਡ ਦੇ ਵਿੱਚ ਨਾ, ਉਹਨਾਂ ਕਿਸੇ ਨਾਲ ਉਹਨਾਂ ਗੋਲੀ ਅੱਗੇ ਵੀ ਚਲਾਈ ਸੀ।
ਹਾਂ
ਉਹਨਾਂ ਕਿਤੇ ਫ- ਪੈਸੇ ਪੈਸੇ ਦੇ ਦੇ ਕੇ ਤੇ ਉਹਨੇ ਫੈਸਲਾ ਕਰ ਲਿਆ, ਤੇ ਉਦੋਂ ਉਹ ਤਿੜ ਗਿਆ ਤੇ ਉਹਨੂੰ ਨਾਂ ਉਹਦਾ ਪਾਇਆ ਵਾ ਅੱਜ ਕੱਲ੍ਹ ਸਾਰਿਆਂ ਲੋਕਾਂ ਨੇ ਵੀ ਇਹ ਇਹ ਜਿੱਥੇ ਪੰਗਾ ਲੈਂਦਾ ਪੰਗਾ ਲੈਂਦਾ ਤੇ ਇਹਦਾ ਦਿਮਾਗ ਮੈਡਲ ਵਾ, ਆਹ ਲੋਕਾਂ ਨੇ ਨਾਂ ਉਹਦਾ ਪਾਇਆ ਸਦਾਈ।
ਹਾਂ ਹਾਂ ਹਾਂ। ਤੇ ਕੀ ਸਮਝਦੇ ਹੋ ਕਿ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਜਿਸ ਤਰ੍ਹਾਂ?
ਸਜ਼ਾ ਤੇ ਅਸੀਂ ਨੇ ਉਹਨੂੰ ਪੂਰੀ ਫੁੱਲ ਹੋਣੀ ਚਾਹੀਦੀ ਆ।
ਹਾਂ, ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਉਹ ਸੰਜੋਗ ਤੇ ਉਹ ਪਰਸੋਂ ਸਹੀ ਮਿਲ ਰਿਹਾ।
ਅੱਛਾ ਜੀ।
ਹਾਂ, ਪਰਸੋਂ ਤੋਂ
ਕੀ ਲੱਗਦਾ ਕਿ ਅ, ਫੜੇ ਜਾਣਗੇ ਦੋਸ਼ੀ ਜਿਹੜੇ ਨੇ ਜਿਨ੍ਹਾਂ ਨੇ ਗੋਲੀ ਚਲਾਈ?
ਦੇਖੋ ਖਿਆਲ ਤਾਂ ਹੈ ਵੀ ਫੜੇ ਜਾਣਗੇ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਐਸੇ ਗ- ਤੁਰੇ ਫਿਰਦੇ ਨੇ ਅਨਸਰ ਤੁਰੇ ਫਿਰਦੇ ਨੇ ਤੇ ਲੈ ਕੇ ਹਥਿਆਰ ਲੈ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਹੂੰ ਹਾਲਾਤ ਕਿਸ ਤਰ੍ਹਾਂ ਦੇ ਬੱਚੇ ਦੇ ਹੁਣ?
ਬੱਚੇ ਦੇ ਹਾਲਾਤ ਤੇ ਅਜੇ ਮੈਂ ਮਿਲਿਆ ਨੀ ਗਾ, ਤੇ ਉਹਦਾ ਠੀਕ ਸੁਣ ਪਤਾ ਲੱਗਦਾ ਵੀ ਠੀਕ ਆ, ਅੱਗੇ ਨਾਲੋਂ ਫਰਕ ਪਿਆ ਵਾ।
ਹੂੰ ਠੀਕ
ਰਾਤੀ ਕੋਲ ਜ਼ਿਆਦਾ, ਹੁਣ ਠੀਕ ਆ।
ਸੀਰੀਅਸ। ਠੀਕ।
ਆ ਆ।
ਇੱਕ ਨਾ ਬੱਚੇ ਪੇਟ
ਅਤੇ ਜਿਸ ਨੌਜਵਾਨ ਨੂੰ ਗੋਲੀਆਂ ਲੱਗੀਆਂ ਹੈ, ਉਹ ਉਸੀ ਪਿੰਡ ਦੇ ਮੌਜੂਦਾ ਸਰਪੰਚ ਦਾ ਮੁੰਡਾ ਹੈ। ਫਿਲਹਾਲ ਜਿਹੜੇ ਪੁਲਿਸ ਨੇ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚ ਗਏ ਨੇ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਵਿਕਰਮ ਜੀ, ਕਿ ਕਿੱਥੇ ਗੋਲੀ ਚੱਲੀ ਹੈ ਔਰ ਕੀ ਮਾਮਲਾ ਕੀ ਹੈ
ਇੱਕ ਕੇ ਕੇ ਐਫ ਸੀ ਕੱਥੂ ਨੰਗਲ ਲਾਗੇ ਪੈਂਦਾ ਜੀ, ਉੱਥੇ ਗੋਲੀ ਚੱਲੀ ਆ ਰਾਤ ਦੀ ਸਾਢੇ ਕੁ ਦਸ ਨੌ ਵਜੇ, ਤੇ ਐਸ ਸਾਹਿਬ ਆ ਰਹੇ, ਉਹ ਕਾਰਵਾਈ ਕਰਨ ਦੇ ਆ ਰਹੇ ਮੌਕੇ, ਠੀਕ ਹੈ।
ਜੀ? ਤੇ ਪਿੰਡ ਦੇ ਸਰ ਅ, ਮੌਜੂਦਾ ਸਰਪੰਚ ਨੇ ਜਿਨ੍ਹਾਂ ਦੇ ਗੋਲੀ ਚੱਲੀ ਹੈ ਮੁੰਡੇ, ਉਹਨਾਂ ਦੇ ਮੁੰਡਾ ਬੇਟਾ ਆ, ਤੇ ਹੁਣ ਤੱਕ ਕੀ ਕਾਰਵਾਈ ਕੀਤੀ?
ਨਹੀਂ, ਉਹਨਾਂ ਦਾ ਬੇਟਾ ਜੀ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਕਾਰਵਾਈ ਕਰਨ ਦੇ ਜੀ, ਐਸ ਸਾਹਿਬ ਉਹਨਾਂ ਦਾ ਬਿਆਨ ਲੈ ਕੇ ਕਾਰਵਾਈ ਕਰਨ ਲੱਗੇ ਆ।
ਠੀਕ।
ਹਾਂਜੀ ਹਾਂਜੀ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।